ਸਤਿ ਸ੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਹੁਣ ਤੁਸੀਂ ਦੇਖ ਹੀ ਲਿਆ ਹੋਣਾ ਵੀ ਆਪਾਂ ਕਿੱਥੇ ਖੜ੍ਹੇ ਹਾਂ ਮਿੱਤਰੋ। ਕੋਈ ਗੱਲਬਾਤ ਤੁਹਾਨੂੰ ਦੱਸਦੇ ਹਾਂ ਜੋ ਆਪਾਂ ਖੜ੍ਹੇ ਆਂਗੇ ਮੁਰਗੀ ਫਾਰਮ ਤੇ। ਤੇ ਆਹ ਪਤਾ ਨਹੀਂ ਕੀ ਨੇ ਕਿ ਆਹ ਪੁੱਛਦੇ ਇਹਨਾਂ ਤੋਂ, ਇਹਨਾਂ ਬਾਰੇ ਜਾਣਕਾਰੀ ਲੈਂਦੇ ਹਾਂ ਕਿ ਜਿਹੜੇ ਆਹ ਡਰੰਮ ਜਿਹੇ ਨੇ ਭਾਈ, ਇਹ ਕੀ ਚੀਜ਼ ਹੈ, ਮਾੜਾ ਜਿਹਾ ਆਪਾਂ ਚਾਨਣ ਜਿਹਾ ਕਰ ਲਈਏ,
ਕੁਲਦੀਪ ਰੱਖ ਦੂੰ, ਕੁਲਦੀਪ ਦੇ ਕੱਪੜੇ ਵਧੀਆ ਪਾਏ ਹੋਏ ਨੇ।
ਪੁੱਛਦੇ ਹਾਂ ਗੱਲਬਾਤ। ਹੈ
ਕੁਲਦੀਪ ਆਹ ਦੱਸ ਇਹਦੇ ਕੱਪੜੇ ਵਧੀਆ ਪਾਏ ਹੋਏ ਨੇ
ਕੁਛ ਨਹੀਂ ਹੁੰਦਾ, ਤੂੰ ਆ ਜਾ ਆ ਜਾ, ਇਹਦਾ ਇਹੋ ਜਿਹਾ ਕੰਮ ਹੈ ਆਪਣਾ ਪਿੰਡਾਂ ਵਾਲੇ, ਆਪਾਂ ਤਾਂ ਪਿੰਡਾਂ ਦੀ ਗੱਲ ਕਰਾਂਗੇ।
ਨਾ, ਉਹੀ ਦੱਸ ਤੂੰ।
ਐਂ ਤਾਂ ਮੈਂ ਚੱਪਲਾਂ 'ਚ ਹੀ ਆਇਆ ਗਾ,
ਚੱਕ ਲੈ, ਕੀ ਕਹਿੰਦਾ ਇਹ ਚੱਕ ਲੈ ਨਾ ਇਹ
ਮੈਂ ਵੀ ਚੱਪਲਾਂ 'ਚ ਹੀ ਆ। ਨਾ ਆਹ ਦੱਸ, ਆਹ ਕੀ ਚੀਜ਼ ਆ? ਆਹ ਜਿਹੜਾ ਆਹ ਚੀਜ਼ ਆ, ਇਹ ਕੀ ਆ?
ਹੈ
ਮਤਲਬ ਆਹ ਚੀਜ਼ ਕਾਹਦੇ ਵਾਸਤੇ ਇਹ?
ਇਹਦਾ ਇਹ ਪਤਾ ਕੀ, ਇਹਦੇ ਛੋਟਾ ਬੱਚਾ ਆਉਂਦਾ, ਉਹਦੇ ਠੰਡ ਮੰਨਦਾ।
ਹਾਂ, ਅੱਛਾ
ਇਹਨਾਂ ਨੂੰ ਮੰਨ ਲੈ ਨਾ ਟੈਂਪਰੇਚਰ ਸਹੀ ਕਰਨ ਵਾਸਤੇ ਵੀ ਟੈਂਪਰੇਚਰ ਠੰਡ ਨਾ ਮੰਨੇ ਬੱਚਾ, ਜੇ ਇਕੱਠਾ ਹੋ ਜੇ ਫਿਰ ਇੱਕ ਦੂਜੇ ਨੂੰ ਥੱਲੇ ਦੱਬ ਲੈਂਦਾ, ਮਰ ਜਾਂਦਾ।
ਅੱਛਾ ਅੱਛਾ
ਵੀ ਇਹਨਾਂ ਨੂੰ ਠੰਡ ਤੋਂ ਬਚਾਉਣ ਵਾਸਤੇ ਇਹਦੇ ਵਿੱਚ ਲੱਕੜ ਵਾਲਾ ਬੂਰ ਪਾ ਕੇ ਇੱਥੋਂ ਦੀ ਅੱਗ ਮਚਾਈ ਜਾਂਦੀ ਹੈ ਇਹਦੇ ਵਿੱਚ ਦੀ ਉਰੋਂ ਦੀ।
ਅੱਛਾ ਅੱਛਾ ਅੱਛਾ,
ਉਹ ਬਾਅਦ ਮੰਨ ਲਾ ਇਹ ਸਾਰੀ ਰਾਤ ਗਰਮ ਰਹਿੰਦੀ ਹੈ, ਮਤਲਬ ਇਹ 'ਚ ਹੀਟ ਰਹਿੰਦੀ ਹੈ ਇਹਨਾਂ ਨੂੰ, ਫਿਰ ਉਹਨਾਂ ਦਾ ਜਾਨਵਰ ਵਧੀਆ ਰਹਿੰਦਾ।
ਹੂੰ, ਠੀਕ ਆ। ਅੱਛਾ
ਹੁਣ ਤਾਂ ਚਲੋ ਇਹ ਬੰਦ ਕਰਤੀ, ਪਹਿਲੇ 10 ਦਿਨ ਇਹ ਚੱਲਦੀਆਂ ਨੇ।
ਅੱਛਾ, ਪਹਿਲੇ 10 ਦਿਨ ਚੱਲਦੀਆਂ ਨੇ।
ਹਾਂ, ਇੱਕ ਤੋਂ ਲੈ ਕੇ 10।
ਹੁਣ ਕਿੰਨੇ ਦਿਨਾਂ ਦਾ ਹੋ ਗਿਆ ਇਹ ਬੱਚਾ?
ਇਹ ਬੱਚਾ ਅੱਜ ਹੈਗਾ 14 ਦਿਨਾਂ ਦਾ, ਅੱਜ 14ਵਾਂ ਦਿਨ ਹੈ।
ਅੱਛਾ ਅੱਛਾ, ਵੀ ਹੁਣੇ ਬੰਦ ਕਰੀਆਂ, 2-3 ਦਿਨ ਹੋਏ ਨੇ।
ਹਾਂ, ਅੱਜ ਦਾ ਤੀਜਾ ਦਿਨ ਹੋਇਆ ਬੰਦ ਕਰੀਆਂ ਨੂੰ।
ਠੀਕ ਹੈ,
ਹਲੇ ਇਹ ਅੱਧੇ ਫਾਰਮ ਚ, ਅੱਧਾ ਫਾਰਮ ਅੱਗੇ ਹੈ।
ਵਧਾਉਣਾ ਅੱਗੇ।
ਹਾਂ, ਉਦੋਂ ਵੀ ਆਏ ਨੇ ਅੱਧਾ ਅੱਧਾ ਹੀ ਹੈ ਹਲੇ ਤਾਂ।
ਅੱਛਾ, ਆ ਜਾਓ ਤੁਹਾਨੂੰ ਦਿਖਾਈਏ। ਇਹਦੇ ਵੀ 2-3 ਪਾਰਟੀਸ਼ਨ ਜੇ ਕਰ ਰੱਖੇ ਨੇ ਨਾ।
ਇਹ ਹੁਣ ਜਦੋਂ ਜਦੋਂ ਵੱਡਾ ਹੋਈ ਜਾਂਦਾ, ਇਹ ਉਹਨੇ ਆਪਣਾ 2 ਦਿਨਾਂ ਨੂੰ ਹੋਰ ਅੱਗੇ, 2 ਦਿਨਾਂ ਨੂੰ ਹੋਰ ਅੱਗੇ ਨੂੰ।
ਹਾਂ, ਅੱਛਾ, ਐਂ ਕਰਨਾ ਪੈਂਦਾ ਇਹ।
ਹਾਂ, ਇਹਦਾ ਹੀ ਕਰਨਾ ਪੈਂਦਾ।
ਠੀਕ ਹੈ, ਹੁਣ ਇਹਦੀ ਗਰਮੈਸ਼ ਰਹਿੰਦੀ ਹੈ ਨਾਲੇ ਤਾਂ ਨਾ ਆਪਸ 'ਚ।
ਆਹ ਦੇਖ ਹਲੇ ਤਾਂ
ਇੱਧਰ ਦੀ ਪਾਰ ਨਹੀਂ ਕਰਦੇ ਨੂੰ, ਟੱਪਦੇ ਨਹੀਂ ਬਾਰਡਰ ਜਾਹੇ।
ਨਾ ਇੱਧਰ ਤਾਂ ਇਹ ਪੱਲੀ ਲਾਈ ਹੋਇਆ, ਹਲੇ ਤਾਂ ਅੱਗੇ ਤਿਆਰੀ ਪੂਰੀ ਸਾਰੀ ਕਰਨੀ ਪਈ ਹੈ।
ਅੱਛਾ, ਲੈ ਵੀ, ਹਾਂ, ਅੱਛਾ, ਸਾਰੇ ਜਦੋਂ ਫਿਰ ਸਾਰੇ ਚ ਖੋਲ ਦਿੰਦੇ ਉਦੋਂ
ਸਾਰੇ ਚ ਖੋਲਾਂਗੇ ਇਹਨੂੰ 20 ਦਿਨਾਂ ਤੋਂ।
20 ਦਿਨਾਂ ਦਾ ਹੁੰਦਾ। ਲੈ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂ ਜੀ, ਫਿਰ 20 ਦਿਨਾਂ ਦਾ ਹੋ ਗਿਆ, ਆਪਾਂ ਸਾਰੇ ਚ ਛੱਡ ਦਾਂਗੇ।
20 ਦਿਨਾਂ ਦਾ ਹੋ ਗਿਆ ਨਾ ਸਾਰਾ। ਅੱਛਾ, ਹੁਣ ਇੱਧਰ ਸਫਾਈ ਆ ਕਰੀ ਹੋਈ ਹੈ।
ਹਾਂ, ਇੱਧਰ ਮਾੜਾ ਮੋਟਾ ਹਲੇ ਰਹਿੰਦਾ ਛਿਲਕਾ ਛੁਲਕਾ ਹੋਰ ਪਾਉਣਾ, ਉਹ ਜਦੋਂ ਟਾਈਮ ਤੇ ਪਾ ਦੇਣੇ ਹੁਣ ਇਹਦਾ ਮਾੜਾ ਮੋਟਾ।
ਅੱਛਾ, ਫਿਰ ਇਹ ਕੀ ਰੇਟ ਲਿਆਉਣੇ ਛਿਲਕਾ ਜਿਹੜਾ ਹੁੰਦਾ ਬਾਈ
ਇਹਦਾ ਬਈ ਪੈਂਦਾ ਆਪਾਂ ਨੂੰ 7-8 ਰੁਪਏ ਪੈ ਜਾਣਾ, ਕਦੇ 700 ਨੂੰ ਕਦੇ 800 ਨੂੰ।
ਸੈਲਰ ਵਾਲਾ ਇਹ?
ਹਾਂ, 700 800 ਕੁਇੰਟਲ ਮਿਲ ਜਾਣਾ।
ਅੱਛਾ ਅੱਛਾ ਅੱਛਾ, ਹੁਣ ਕਿੰਨੇ ਬੱਚੇ ਦਾ ਫਾਰਮ ਹੈ ਤੇਰਾ?
ਇਹ ਆਪਣਾ ਇਹ 5800 ਪਾਇਆ ਹੋਇਆ।
ਲੈ ਵੀ ਮਿੱਤਰੋ, ਜੇ ਕੋਈ ਸੱਜਣ ਕਰਨਾ ਚਾਹੁੰਦਾ ਕੋਈ ਕੰਮ ਤਾਂ ਜ਼ਰੂਰ ਕਰ ਲਿਓ ਭਾਈ, ਆਪਣਾ ਕੰਮ ਹੈ ਹਨਾ। ਬੰਦੇ ਤੋਂ ਜਾਣਕਾਰੀ ਲੈ ਸਕਦੇ ਹੋ ਲਾਡੀ ਸਿੰਘ ਤੋਂ।
5800 ਬੱਚਾ ਬਾਈ। ਹੂੰ
ਜੇ ਕਿਸੇ ਨੂੰ ਮੋਬਾਇਲ ਨੰਬਰ ਦੀ ਲੋੜ ਹੋਵੇ ਤਾਂ ਜ਼ਰੂਰ ਆਪਾਂ ਉੱਪਰ ਪਾ ਦਾਂਗੇ। ਜੇ ਕੋਈ ਜਾਣਕਾਰੀ ਲੈਣਾ ਚਾਹੇ ਤਾਂ ਲੈ ਸਕਦੇ ਹੋ, ਤਾਂ ਮੋਬਾਇਲ ਨੰਬਰ ਆਪਾਂ ਵਿੱਚ ਪਾ ਦਾਂਗੇ।
ਹੂੰ
ਇੱਕ ਆਹ ਦੇਖੋ, ਇੱਕ ਹੀ ਆਇਆ ਕਹਿੰਦਾ ਕਾਲੇ ਰੰਗ ਦਾ, ਇੱਕ ਆਹ ਫਿਰਦਾ ਦੇਖ, ਕਈ ਸਾਲਾਂ ਬਾਅਦ ਇੱਕ ਅੱਧਾ ਆ ਜਾਂਦਾ ਕਹਿੰਦਾ ਵਿੱਚ ਦੀ।
ਹਾਂ, ਹੁਣ ਇਹ 3 ਸਾਲਾਂ ਬਾਅਦ ਆਇਆ, ਇਹ 3 ਸਾਲ ਪਹਿਲਾਂ ਆਇਆ ਸੀ
ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਦੇ ਭਾਈ। ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਫੀਡ ਇਹਨਾਂ ਨੂੰ ਤੋਲ ਕੇ ਪਾਉਣੀ ਪੈਂਦੀ ਹੈ ਕਿ ਖੁੱਲੀ ਹੈ?
ਨਾ। ਬਸ ਇਹ 135 ਭਾਂਡੇ ਨੇ ਨਾ, ਇਹ 'ਚ ਪੈਂਦੇ ਨੇ, ਹੁਣ ਪੈਂਦੇ ਨੇ 5 ਗੱਟੇ 60 ਕਿਲੋ ਦਾ ਇੱਕ।
ਅੱਛਾ, ਠੀਕ ਹੈ।
ਜਦੋਂ ਇਹ ਮੰਨ ਲੈ 20 ਦਿਨਾਂ ਦੇ ਹੋ ਗਏ, ਦੂਆ ਦਿਨ ਉਹਨੂੰ 13 ਗੱਟੇ ਇੱਕ ਦਿਨ ਦੇ।
ਅੱਛਾ, ਠੀਕ ਹੈ।
ਹਾਂ, 13 ਘੰਟੇ ਇੱਕ ਦਿਨ ਦੇ ਪੈਂਦੇ ਨੇ।
ਇਹਨਾਂ ਦੇ ਵਿੱਚ ਤਾਂ ਨਹੀਂ ਇਹ ਬੈਠਾ ਬੁਠਾ ਜਿਹਾ ਕਰਦੇ ਹੈਗੇ?
ਨਾ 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 ਨਾ, ਇਹ ਦੁਬਾਰਾ ਰੱਸੀ ਲੱਗ ਜੂ, ਜਦੋਂ ਵੱਡੇ ਹੋ ਜਾਣਗੇ। ਜਿਵੇਂ ਆ ਦੇਖ, ਆਹ ਮਤਲਬ ਆ ਰੱਸੀ ਹੈ, ਇਹ ਰੱਸੀ ਦੇ ਵਿੱਚ ਦੇਖ ਪਏ ਕੇ, ਦੇਖ ਐ ਰੱਸੀ ਪੈ ਜੂ ਇਹਦੇ ਵਿੱਚ, ਐ ਐ ਰੱਸੀ ਪੈ ਕੇ ਜਿਉਂ ਜਿਉਂ ਮੁਰਗਾ ਵੱਡਾ ਹੋਈ ਜੂ, ਇਹਨੂੰ ਆਪਾਂ ਤਾਹਾਂ ਚੱਕੀ ਚੱਲਾਂਗੇ।
ਹਾਂ। ਅੱਛਾ, ਇਹਨੂੰ ਉੱਚੇ ਚੱਕੀ ਜਾਣਗੇ। ਹਾਂ ਹਾਂ ਹਾਂ। ਅੱਛਾ।
ਜੇ ਥੋੜਾ ਜਿਹਾ ਹੋਰ ਵੱਡਾ ਹੋ ਗਿਆ ਫਿਰ ਇਹ ਖਰਾਬ ਨਹੀਂ ਕਰਦੇ।
ਹਾਂ, ਠੀਕ ਹੈ। ਖਰਾਬ ਨਹੀਂ ਕਰਦੇ, ਬਿਲਕੁਲ ਸਹੀ ਗੱਲ ਆ।
ਇਹ ਹੁਣ ਵਿੱਚ ਥੋੜਾ ਵਿੱਚ ਕਈ ਵਾਰੀ ਜਾਨਵਰ ਠੰਡ ਕਰਕੇ ਛੋਟਾ ਰਹਿ ਜਾਂਦਾ ਵਿੱਚ, ਉਹਦੇ ਕਰਕੇ ਥੱਲੇ ਤਾਂ ਰੱਖੇ ਨੇ ਵੀ ਇਹਨਾਂ ਨੂੰ ਖਾਣ ਦੀ ਦਿੱਕਤ ਨਾ ਹੋਵੇ।
ਹਾਂ ਹਾਂ ਹਾਂ, ਵੀ ਉਹਦਾ ਮੂੰਹ ਨਹੀਂ ਜਾਂਦਾ ਵੀ। ਹਾਂ ਹਾਂ, ਜਿਵੇਂ ਆਹ ਖਾਣ ਲੱਗ ਨੇ, ਦਿੱਕਤ ਨਾ ਆਵੇ ਵੀ।
ਹਾਂ, ਇਹਨਾਂ ਦਾ 24 ਘੰਟੇ ਫੀਡ ਜ਼ਰੂਰੀ ਆ, 24 ਘੰਟੇ ਇਹਨਾਂ ਦਾ ਫੀਡ ਹੀ ਖਾਣਾ।
ਠੀਕ ਹੈ ਜੀ। ਲੈ ਵੀ ਸੱਜਣੋ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਿੰਡਾਂ ਵਾਲਿਆਂ ਗੱਲ ਪਿੰਡਾਂ ਦੀ ਕਰਾਂਗੇ ਗੱਲ ਅੱਜ, ਫਿਰ ਮੁਰਗੀ ਫਾਰਮਾਂ ਦੀ ਕਰਾਂਗੇ। ਆਹ ਹੋ ਗਿਆ ਹੈ।
ਇਹ ਵਿੱਚ ਮਾੜਾ ਆ ਜਾਂਦਾ ਕਈ ਵਾਰੀ, ਜਿਵੇਂ ਆਪਾਂ ਕਹਿੰਦੇ ਵੀ ਕੋਈ ਹੈਂਡੀਕੈਪਟ ਪੀਸ ਆ ਜਾਂਦਾ, ਇਹ ਥੋੜਾ ਜਿਹਾ ਡਿੱਗ ਜੇ ਵਿਚਾਰਾ ਥੋੜਾ ਖੜਾ ਨਹੀਂ ਹੋਇਆ, ਕਈ ਵਾਰੀ ਕੋਈ ਮਾੜਾ ਬੱਚਾ।
ਹੂੰ ਹੂੰ ਹੂੰ। ਖੜਾ ਕਰਨਾ ਪੈਂਦਾ ਫਿਰ ਇਹ।
ਹਾਂ, ਇਹਦਾ ਵਿਚਾਰਾ ਹੀ ਉਹ ਆਪੇ ਹੌਲੀ ਹੌਲੀ ਚੱਲ ਪਊਗਾ।
ਹੂੰ ਹੂੰ, ਕਮਜ਼ੋਰੀ ਹੋ ਜਾਂਦੀ ਹੈ, ਕਹਿੰਦਾ ਮਤਲਬ ਇਹ ਆ।
ਵਿੱਚ ਜਿਵੇਂ ਹੁਣ ਇਹਨਾਂ ਯਾਰ 5800 ਦੇ ਵਿੱਚੋਂ ਪੰਜ ਚਾਰ ਤਾਂ ਤੈਨੂੰ ਪਤਾ ਹੈ।
ਹਾਂ, ਅੱਛਾ, 58 ਕਿੰਨਾ, 6000 ਦਾ ਹੈ?
ਹਾਂ, 6000 ਦਾ 200 ਥੋੜਾ ਚੂਚਾ ਘੱਟ ਦੀ ਇਹਦੀ ਹੈ, ਘੱਟ ਦੀ ਕੰਪਨੀ ਕੋਲੇ, ਫਿਰ 200 ਥੋੜਾ ਘੱਟ ਆ ਗਿਆ ਆਪਣੇ ਕੋਲ।
ਅੱਛਾ। ਲੈ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਭੈਣ ਭਰਾਵਾਂ ਦਾ।